ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਲੋਕ ਪੱਖੀ ਉਪਰਾਲਾ ਕਰਦੇ ਹੋਏ ਵਾਤਾਵਰਣ ਨੂੰ ਸੰਭਾਲਣ ਦੀ ਦਿਸ਼ਾ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਜਾ ਰਿਹਾ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਚੇਅਰਮੈਨ ਕਮ ਜ਼ਿਲ੍ਹਾ ਸੈਸ਼ਨ ਜੱਜ ਅਰੁਣ ਕੁਮਾਰ ਗੁਪਤਾ ਦੀ ਅਗਵਾਈ ਹੇਠ ਜੁਡੀਸ਼ੀਅਲ ਅਧਿਕਾਰੀ ਅਤੇ ਵਕੀਲ ਭਾਈਚਾਰਾ ਨਿਰੰਤਰ ਵਾਤਾਵਰਣ ਨੂੰ ਹਰਾ ਭਰਾ ਬਣਾਉਣ ਲਈ ਸਰਗਰਮ ਹੈ।
ਫੋਰੈਸਟ ਦਾ ਏਰੀਆ ਘਟ ਰਿਹਾ ਹੈ। ਸੋ ਅੱਜ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਤੇ ਫਤਿਹਗੜ੍ਹ ਸਾਹਿਬ ਪੁਲਿਸ ਤੇ ਐਨਐਸਸੀਸੀ ਤੇ ਐਨਐਸਐਸ ਦੇ ਸਹਿਯੋਗ ਦੇ ਨਾਲ, ਮਾਤਾ ਗੁਜਰੀ ਦੇ ਸਕੂਲ ਕਾਲਜ ਦੇ ਸਹਿਯੋਗ ਨਾਲ ਅਸੀਂ ਟਰੀ ਪਲਾਂਟੇਸ਼ਨ ਦਾ ਆਯੋਜਨ ਕੀਤਾ ਹੈ। ਮੈਂ ਹਰ ਬੰਦੇ ਨੂੰ ਕਹਿਣਾ ਚਾਹੁੰਦਾ ਹਾਂ, ਪ੍ਰਧਾਨ ਜੀ ਵੀ ਇੱਥੇ ਹੈਗੇ ਆ, ਕਿ ਹਰ ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਹਰ ਵਕੀਲ ਸਾਹਿਬ ਨੂੰ ਕਹਿਣ ਕਿ ਘੱਟ ਤੋਂ ਘੱਟ ਦੋ ਬੂਟੇ ਜ਼ਰੂਰ ਲਾਉਣ। ਮੈਂ ਐਸਐਸਪੀ ਸਾਹਿਬ ਹੈ ਕਿ ਉਹ ਵੀ ਆਪਣੇ ਆਫੀਸਰ ਜਾਂ ਮੁਲਾਜ਼ਮਾਂ ਨੂੰ ਕਹਿਣ ਕਿ ਹਰ ਮੁਲਾਜ਼ਮ ਘੱਟ ਤੋਂ ਘੱਟ ਇੱਕ ਬੂਟਾ ਜ਼ਰੂਰ ਲਾਵੇ, ਤਾਂ ਕਿ ਅਸੀਂ ਮੈਕਸਿਮਮ ਗ੍ਰੀਨ ਕਵਰ ਇਸ ਰੇਨੀ ਸੀਜ਼ਨ 'ਚ ਲਗਾ ਸਕੀਏ। ਧੰਨਵਾਦ।
ਜੇ ਅਸੀਂ ਸੈਸ਼ਨ ਸਾਹਿਬ ਦੇ ਨਾਲ ਡੀਐਲਐਸਏ, ਜਿਹੜੀ ਮਾਤਾ ਗੁਜਰੀ ਕਾਲਜ ਹੈ, ਇਹਨਾਂ ਦਾ ਐਡਮਿਨਿਸਟ੍ਰੇਸ਼ਨ, ਐਨਸੀਸੀ ਸਟੂਡੈਂਟਸ ਵੀ ਸਾਡੇ ਨਾਲ ਇੱਥੇ ਮੌਜੂਦ ਹਨ। ਇਹਨਾਂ ਨਾਲ ਅਸੀਂ ਇੱਥੇ ਟਰੀ ਪਲਾਂਟੇਸ਼ਨ ਡਰਾਈਵ ਅੱਜ ਕੀਤੀ ਹੈ, ਤੇ ਜਿੱਦਾਂ ਕਿ ਜੱਜ ਸਾਹਿਬ ਨੇ ਵੀ ਕਿਹਾ, ਤੇ ਸਾਡੇ ਵੱਲੋਂ ਸਾਰੇ ਸਾਰੇ ਮੁਲਾਜ਼ਮਾਂ ਵੱਲੋਂ ਅਸੀਂ ਅ, ਬਿਲਕੁਲ ਅ, ਅਸੀਂ ਵਚਨਬੱਧ ਹਾਂ ਕਿ ਅਸੀਂ ਪਰ ਇੱਕ ਇੱਕ ਪਲਾਂਟ ਸਾਰੇ ਮੁਲਾਜ਼ਮ ਸਾਡੇ ਜਿਹੜੇ ਪੁਲਿਸ ਮਹਿਕਮੇ ਦੇ ਅਸੀਂ ਲਾਣਗੇ, ਤੇ ਅਸੀਂ ਆਪਣੇ ਡਿਸ- ਜਿਹੜਾ ਸਾਡਾ ਡਿਸਟ੍ਰਿਕਟ ਕੰਪਲੈਕਸ ਹੈ, ਪ- ਜਿਹੜਾ ਸਾਡਾ ਆਫਿਸ ਕੰਪਲੈਕਸ ਹੈ, ਉੱਥੇ ਵੀ ਅਸੀਂ ਹੋਰ ਪਲਾਂਟੇਸ਼ਨ ਕਰਾਂਗੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿਨਾਂ ਦੇ ਵਿੱਚ ਆਪਣਾ ਜਿਹੜਾ ਅ, ਪ- ਪੰਜਾਬ ਹੈ, ਇਹਨੂੰ ਔਰ ਹਰਾ ਭਰਾ ਤੇ ਰੰਗਲਾ ਬਣਾਉਣ ਦਾ ਪ੍ਰਯਾਸ ਕਰਾਂਗੇ। Thank you.